ਪਹਿਲਾਂ ਸਮਿਆਂ ਦੇ ਵਿੱਚ ਇਹ ਹੁੰਦਾ ਸੀਗਾ ਕਿ ਜਦੋਂ ਮੁੰਡੇ ਦੀ ਬਰਾਤ ਲੈ ਕੇ ਜਾਂਦੇ ਸੀ ਮੁੰਡੇ ਵਾਲੇ, ਤਾਂ ਪਿੱਛੇ ਕੁਝ ਰਿਸ਼ਤੇਦਾਰ ਘਰ ਦੇ ਵਿੱਚ ਹੁੰਦੇ ਸੀ, ਔਰਤਾਂ ਰਹਿ ਜਾਂਦੀਆਂ ਸੀਗੀਆਂ।
ਹੂੰ ਹੂੰ
ਵਿਆਹ ਦੇ ਵਿੱਚ ਆਪਾਂ ਰਸਮਾਂ ਨਿਭਾ ਰਹੇ ਹੁੰਦੇ ਹਾਂ, ਪਰ ਸਾਨੂੰ ਪਤਾ ਨਹੀਂ ਹੁੰਦਾ ਕਿ ਇਹਦਾ ਅਸਲ ਮਕਸਦ ਕੀ ਹੈ। ਕਿ ਉਹਨਾਂ ਬਜ਼ੁਰਗਾਂ ਦਾ ਜਿਹੜਾ ਸਾਥ ਦਾ ਆਨੰਦ ਮਾਣਨਾ ਚਾਹੀਦਾ ਜਿਹੜੇ ਕਿ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਨੀਆਂ ਚਾਹੁੰਦੇ ਹੋਣ, ਜਿਹੜੇ ਤੁਹਾਨੂੰ ਆਪਣਾ ਵਿਰਸਾ ਦੇ ਕੇ ਜਾਣਾ ਚਾਹੁੰਦੇ ਹੋਣ।
ਹੂੰ ਜੀ। ਹੂੰ
ਪਰ ਜਿਹੜਾ ਕੁਝ ਉਹ ਆਪਣੇ ਅੰਦਰ ਲੈ ਕੇ ਬੈਠੇ ਨੇ, ਜੇ ਤੁਸੀਂ ਉਹਨੂੰ ਸਾਂਭ ਲਓਗੇ ਤਾਂ ਉਹ ਸਦੀਆਂ ਤੱਕ ਚੱਲੂਗਾ।
ਹੂੰ ਇਹ ਤਾਂ ਹੈ।
ਤਾਂ ਹੁਣ ਛੱਜ ਤੋੜਨ ਦੇ ਪਿੱਛੇ ਦੀ ਕਹਾਣੀਆਂ ਵੀ ਕੁਝ ਇਸੇ ਤਰ੍ਹਾਂ ਦੀਆਂ ਹੀ ਨੇ।
ਹੂੰ
ਇੱਕ ਤਾਂ ਇਹ ਜੁੜਿਆ ਹੋਇਆ ਹੈ ਕਿ ਜਦੋਂ ਮੁੰਡੇ ਦੇ ਘਰ ਛੱਜ ਤੋੜਿਆ ਜਾਂਦਾ ਤਾਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਰਹੀ ਹੈ, ਕਿ ਪੁਰਾਣੇ ਜਿਹੜੇ ਵੀ ਤੁਹਾਡੇ ਕੰਮਕਾਰ ਸੀ, ਕਰਮ ਸੀ, ਗੱਲਾਂ ਬਾਤਾਂ ਸੀ, ਦੁਨੀਆ ਤੇ ਜ਼ਿੰਦਗੀ ਜਿਹੜੀ ਤੁਹਾਡੀ ਚੱਲ ਰਹੀ ਸੀ, ਉਹ ਸਭ ਕੁਝ ਟੁੱਟ ਜਾਵੇ ਤੇ ਤੁਸੀਂ ਇੱਕ ਨਵੀਂ ਸ਼ੁਰੂਆਤ ਕਰੋ।
ਹੂੰ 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 ਜੀ।
ਪਹਿਲਾਂ ਹੁੰਦਾ ਸੀਗਾ ਕਿ ਦਸ ਦਸ ਦਿਨ ਵਿਆਹ ਚੱਲਣੇ ਨੇ ਤੇ ਉਹ ਸਾਰੇ ਰਿਸ਼ਤੇਦਾਰ ਫ੍ਰੀ ਵੀ ਹੁੰਦੇ ਸੀ, ਵਿਹਲੇ ਹੁੰਦੇ ਸੀ, ਕਹਿ ਲਵੋ ਕਿ ਔਰਤਾਂ ਘਰ ਦੇ ਵਿੱਚ ਹੀ ਹੁੰਦੀਆਂ ਸੀ।
ਹੂੰ ਜੀ।
ਉਹਨਾਂ ਦਿਨਾਂ ਦੇ ਵਿੱਚ ਹੀ ਵਿਆਹ ਰੱਖਿਆ ਜਾਂਦਾ ਸੀ ਜਦੋਂ ਖੇਤੀ ਦਾ, ਵਾਢੀ ਦਾ ਕੰਮ ਨਹੀਂ ਹੁੰਦਾ ਸੀਗਾ।
ਹੂੰ ਹੂੰ
ਕੁਛ ਰੀਤਾਂ, ਕੁਛ ਰਿਵਾਜ, ਕੁਛ ਜਿਹੜੇ ਪਾਬੰਦੀਆਂ ਲਾਈਆਂ ਹੋਈਆਂ ਸੀ, ਉਹ ਇਹੋ ਜਿਹੀਆਂ ਸੀ ਜਿਨ੍ਹਾਂ ਦਾ ਟੁੱਟਣਾ ਜ਼ਰੂਰੀ ਸੀ, ਪਰ ਕੁਛ ਇਹੋ ਜਿਹੀਆਂ ਸੀ ਜਿਨ੍ਹਾਂ ਨੂੰ ਮੰਨਣਾ ਤੇ ਉਹਨਾਂ ਦਾ ਬਰਕਰਾਰ ਰਹਿਣਾ ਜ਼ਰੂਰੀ ਸੀ।
ਹੂੰ ਜੀ। ਹੂੰ
ਹੁਣ ਉਹ ਸਭ ਕੁਛ ਇੰਨਾ ਕੁਛ ਰਲਗੱਡ ਹੋ ਚੁੱਕਿਆ, ਇੰਨਾ ਕੁਛ ਮਿਕਸ ਹੋ ਚੁੱਕਿਆ ਕਿ ਸਾਨੂੰ ਅਸਲ ਅਤੇ ਨਕਲ ਅਤੇ ਇਹਦੇ ਪਿੱਛੇ ਦਾ ਕਾਰਨ ਕੀ, ਉਹ ਸਭ ਕੁਝ ਸਮਝ ਹੀ ਨਹੀਂ ਆਉਂਦਾ।
ਹੂੰ ਆਪਾਂ ਛੱਜ ਦੇ ਮਹੱਤਵ ਦੀ ਗੱਲ ਕਰ ਰਹੇ ਹਾਂ, ਜਿੱਥੇ ਵਿਆਹਾਂ ਦੇ ਵਿੱਚ ਇਹਦੀ ਸ਼ਾਨ ਹੈ, ਉੱਥੇ ਹੀ ਕੰਮਕਾਜ ਦੇ ਵਿੱਚ ਵੀ ਸ਼ਾਨ ਹੈ। ਤੁਸੀਂ ਦੇਖਿਆ ਕਿ ਆਪਣੇ ਘਰਾਂ ਦੇ ਵਿੱਚ ਜੇ ਛੱਜ ਨਾ ਹੋਵੇ ਤਾਂ ਆਪਾਂ ਪੀਣਾ ਨਹੀਂ ਕਰ ਸਕਦੇ।
ਜੀ।
ਕੋਈ ਥੀਮ ਤਿਆਰ ਕਰਨੀ ਆ, ਉੱਥੇ ਜੇ ਛੱਜ ਨਾ ਦਿਖੇ ਤਾਂ ਆਪਾਂ ਕਹਿੰਦੇ ਕਿ ਨਹੀਂ ਕਿਸੇ ਚੀਜ਼ ਦੀ ਕਮੀ ਆ।
ਹੂੰ, ਕਮੀ ਲੱਗਦੀ ਹੈ।
ਬੇਸ਼ੱਕ ਆਪਾਂ ਸਮੇਂ ਦੀ ਰਫ਼ਤਾਰ ਨਾਲ ਇਹ ਕਹਿ ਰਹੇ ਹਾਂ ਕਿ ਇਹ ਚੀਜ਼ਾਂ ਅੱਜ ਘਟ ਗਈਆਂ ਨੇ, ਪਰ ਜਦੋਂ ਕੋਈ ਥੀਮ ਤਿਆਰ ਕਰਨੀ ਆ ਜਾਂ ਫਿਰ ਕਿਸੇ ਘਰੇ ਵਿਆਹ ਆ ਹਨਾ, ਬੇਸ਼ੱਕ ਵਿਆਹ ਅਗਲੇ ਨੇ ਹਾਈ ਫਾਈ ਉਹਦੇ ਨਾਲ ਕਰਨਾ, ਪਰ ਜੇ ਛੱਜ ਨਾ ਤੋੜਿਆ ਜਾਵੇ ਉਹਨਾਂ ਨੇ ਕਹਿਣਾ ਓਹੋ ਵੀ ਹੁਣ ਤਾਂ ਵਿਆਹ ਹੀ ਅਧੂਰਾ ਹੈ ਹਨਾ।
ਹੂੰ ਹੂੰ ਅਧੂਰਾ ਰਹਿ ਗਿਆ ਜੀ। ਹੂੰ।
ਪੰਜਾਬ ਦੇ ਵਿਆਹ ਰਸਮਾਂ ਤੋਂ ਬਿਨਾਂ ਅਧੂਰੇ ਨੇ, ਤੇ ਜਦੋਂ ਇਹ ਰਸਮਾਂ ਵਿਆਹਾਂ ਦੇ ਵਿੱਚ ਕੀਤੀਆਂ ਜਾਂਦੀਆਂ ਨੇ, ਨਿਭਾਈਆਂ ਜਾਂਦੀਆਂ ਨੇ, ਤਾਂ ਵਿਆਹ ਨੂੰ ਚਾਰ ਚੰਦ ਲੱਗ ਜਾਂਦੇ ਨੇ। ਤੇ ਇੱਕ ਰਸਮ ਜੋ ਅੱਜ ਕੱਲ ਸਮੇਂ ਦੇ ਹਿਸਾਬ ਦੇ ਨਾਲ ਬਦਲ ਗਈ ਹੈ, ਬਦਲ ਨਹੀਂ ਆਪਾਂ ਕਹਿ ਸਕਦੇ ਕਿ ਉਸ ਦਾ ਸਮਾਂ ਬਦਲ ਗਿਆ। ਪਹਿਲਾਂ ਜਿਵੇਂ ਮੁੰਡੇ ਦੇ ਵਿਆਹ ਦੇ ਵਿੱਚ ਪਹਿਲਾਂ ਜਿਹੜੀ ਆ ਛੱਜ ਤੋੜਿਆ ਜਾਂਦਾ ਸੀਗਾ, ਤੇ ਉਹ ਛੱਜ ਜਦੋਂ ਔਰਤਾਂ ਬਰਾਤ ਦੇ ਵਿੱਚ ਨਹੀਂ ਜਾਂਦੀਆਂ ਸੀਗੀਆਂ, ਉਸ ਸਮੇਂ ਪਿੱਛੋਂ ਜਿਹੜੀ ਆ ਉਹ ਬਰਾਤ ਵਾਲੇ ਦਿਨ ਛੱਜ ਤੋੜਦੀਆਂ ਸੀਗੀਆਂ। ਪਰ ਹੁਣ ਜੋ ਸਮਾਂ ਜਿਹੜਾ ਬਦਲ ਚੁੱਕਿਆ, ਕਿਉਂਕਿ ਔਰਤਾਂ ਦੀ ਜੋ ਸਾਡੇ ਸਮਾਜ ਦੇ ਵਿੱਚ ਸਥਿਤੀ ਆ ਉਹ ਵੀ ਗੁਰਸ਼ਰਨ ਬਦਲ ਚੁੱਕੀ ਆ ਕਿ ਉਹ ਵੀ ਬਰਾਤ ਦਾ ਹਿੱਸਾ ਬਣਦੀਆਂ ਨੇ, ਉਸ ਪਲ ਨੂੰ ਇੰਜੋਏ ਕਰਦੀਆਂ ਨੇ ਹਨਾ।
ਜੀ। ਜੀ।
ਤੇ ਉੱਥੇ ਹੀ ਜੇ ਦੇਖਿਆ ਜਾਵੇ ਕਿ ਹੁਣ ਇਹ ਜਿਹੜਾ ਛੱਜ ਆ ਉਹ ਵਿਆਹ ਦੇ ਵਿੱਚ ਤੋੜਿਆ ਜਾਂਦਾ ਹੈ। ਮੈਂ ਤੁਹਾਨੂੰ ਦੱਸਿਆ ਕਿ ਹਾਲ ਹੀ ਦੇ ਵਿੱਚ ਜਿਹੜਾ ਪਿਛਲੇ ਹਫਤੇ ਵਿਆਹ ਜਾ ਕੇ ਆਈ ਹਾਂ, ਜਿੱਥੋਂ ਮੈਨੂੰ ਇਹ ਗੱਲ ਲੱਗੀ ਕਿ ਵਾਕਈ ਇਸ ਟੌਪਿਕ ਤੇ ਗੱਲ ਹੋਣੀ ਚਾਹੀਦੀ ਹੈ ਕਿ ਸਮੇਂ ਦੇ ਹਿਸਾਬ ਦੇ ਨਾਲ ਕਹਿ ਲਈਏ ਕਿ ਜੋ ਸਾਡੇ ਰਸਮਾਂ ਨੂੰ ਕਰਨ ਦਾ ਵਿਆਹ ਦੇ ਵਿੱਚ ਉਹ ਤਰੀਕਾ ਬਦਲ ਗਿਆ, ਉਹ ਸਮਾਂ ਬਦਲ ਗਿਆ ਹਨਾ।
ਜੀ।
ਜਦੋਂ ਅਸੀਂ ਵਿਆਹ ਦੇ ਵਿੱਚ ਗਏ ਤੇ ਹਾਲਾਂਕਿ ਉਹਨਾਂ ਦੇ ਵੱਲੋਂ ਜਿਵੇਂ ਆਪਾਂ ਵਿਆਹ ਦੇ ਵਿੱਚ ਆਰਕੈਸਟਰਾ ਲਗਾਉਂਦੇ ਆ ਜਾਂ ਫਿਰ ਹੋਰ ਜਿਹੜੇ ਆ ਭੰਗੜੇ ਵਾਲੇ ਮੁੰਡਿਆਂ ਨੂੰ ਇਕੱਠੇ ਕਰਦੇ ਆ ਨਾ, ਤੇ ਉਹ ਟੀਮ ਨੂੰ ਬੁਲਾਇਆ ਜਾਂਦਾ ਆ।
ਹੂੰ ਹੂੰ
ਤੇ ਉੱਥੇ ਜਦੋਂ ਉਹਨਾਂ ਨੇ ਸਟੇਜ ਤੇ ਬੁਲਾਇਆ ਕਿ ਇੱਕ ਪਾਸੇ ਨਾਨਕੇ ਇਕੱਠੇ ਹੋ ਜਾਓ, ਇੱਕ ਪਾਸੇ ਦਾਦਕੇ ਇਕੱਠੇ ਹੋ ਜਾਓ, ਮੈਨੂੰ ਪਹਿਲਾਂ ਤਾਂ ਲੱਗਿਆ ਕਿ ਵੀ ਜਿਵੇਂ ਇਹਨਾਂ ਦੇ ਵੱਲੋਂ ਬੋਲੀਆਂ ਪਵਾਈਆਂ ਜਾਣਗੀਆਂ, ਕਿ ਕਈ ਵਾਰ ਇਹ ਹੁੰਦਾ ਕਿ ਵੀ ਕੁਝ ਨਵਾਂਪਣ ਕੀਤਾ ਜਾਵੇ ਹਨਾ, ਤੇ ਹੋਰਾਂ ਦਾ ਐਂਟਰਟੇਨ ਕੀਤਾ ਜਾਵੇ ਕਿ ਕੁਝ ਨਵੇਂ ਤਰੀਕੇ ਦੇ ਨਾਲ।
ਹੂੰ ਕੋਈ ਜੀ ਹੂੰ
ਤੇ ਜਦੋਂ ਉਹ ਦੇਖਿਆ, ਉਹਨਾਂ ਨੇ ਕਿਹਾ ਕਿ ਛੱਜ ਲੈ ਕੇ ਆਓ ਹਨਾ, ਤੇ ਨਾਨਕੇ ਦਾਦਕਿਆਂ ਨੂੰ ਇਕੱਠੇ ਕੀਤਾ ਕਿ ਮਾਮੀ ਬੋਲੀ ਪਾਵੇ ਤੇ ਛੱਜ ਤੋੜੇ, ਤੇ ਉਸ ਤੋਂ ਬਾਅਦ ਫਿਰ ਡੀਜੇ ਤੇ ਜਿਹੜਾ ਉਹ ਗੀਤ ਚੱਲਿਆ ਕਿ ਤੋੜ ਦਿਓ ਨੀ ਇਹ ਇਸ ਭਾਗਾਂ ਵਾਲੇ ਛੱਜ ਨੂੰ ਹਨਾ।
ਹੂੰ
ਤੇ ਉਹ ਚੀਜ਼ ਜਦੋਂ ਉੱਥੇ ਹੋਈ ਤਾਂ ਮੈਂ ਇਸ ਚੀਜ਼ ਨੂੰ ਦੇਖ ਕੇ ਹੈਰਾਨ ਰਹਿ ਗਈ ਕਿ ਪਹਿਲਾਂ ਜਦੋਂ ਆਪਾਂ ਛੋਟੇ ਹੁੰਦੇ ਸੀਗੇ ਕਿ ਉਦੋਂ ਵੀ ਬਹੁਤ ਜਿਹੜੀਆਂ ਘੱਟ ਔਰਤਾਂ ਕੁੜੀਆਂ ਵਿਆਹ ਦੇ ਵਿੱਚ ਜਾਂਦੀਆਂ ਸੀਗੀਆਂ ਬਰਾਤ ਦੇ ਸਮੇਂ, ਤੇ ਬਹੁਤ ਘੱਟ ਹੀ ਜਾਂਦੇ ਸੀਗੇ, ਕੋਈ ਕੋਈ ਹੀ ਜਾਂਦਾ ਸੀਗਾ।
ਹੂੰ
ਤੇ ਉਦੋਂ ਜਿਹੜੇ ਪਿੱਛੇ ਅਸੀਂ ਘਰੇ ਹੀ ਹੁੰਦੇ ਸੀਗੇ ਤੇ ਉਹ ਚੀਜ਼ ਨੂੰ ਉਦੋਂ ਮਾਣਦੇ ਸੀਗੇ ਜਦੋਂ ਸਾਰੇ ਛੱਜ ਤੋੜਦੇ ਸੀਗੇ। ਤੇ ਹੌਲੀ ਹੌਲੀ ਇਹ ਛੱਜ ਤੋੜਨਾ ਗੁਰਸ਼ਰਨ ਜਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਕਹਿ ਲਓ ਕਿ ਔਰਤਾਂ ਨੇ ਉਸ ਦੇ ਵਿੱਚ ਹਿੱਸਾ ਬਣਨ ਲੱਗ ਗਿਆ ਵਿਆਹ ਦੇ ਵਿੱਚ, ਤਾਂ ਇਹ ਰੀਤ ਬਦਲ ਗਈ ਆ ਕਿ ਪਹਿਲਾਂ ਜਾਗੋ ਤੇ ਆਈ, ਜਾਗੋ ਤੇ ਹੁਣ ਵਿਆਹ ਵਾਲੇ ਦਿਨ ਹੀ ਦੁਬਾਰਾ ਆ ਗਈ, ਪਰ ਉਹ ਪੈਲਸ ਵਿੱਚ ਆ ਗਈ ਜਾਂ ਫਿਰ ਉਹ ਜਗ੍ਹਾ ਚੇਂਜ ਹੋ ਗਈ ਕਿ ਕੁੜੀ ਦੇ ਘਰੇ ਜਿਹੜਾ ਉਹ ਛੱਜ ਤੋੜਿਆ ਜਾ ਰਿਹਾ।
ਜੀ, ਵਿਆਹ ਵਾਲੇ ਦਿਨ ਤੇ ਵੀ ਆਏ। ਹੂੰ ਹੂੰ ਬਿਲਕੁਲ, ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਹੀ ਇਹ ਕਿਹਾ ਤਾਂ ਕਿ ਪਹਿਲਾਂ ਸਮਿਆਂ ਦੇ ਵਿੱਚ ਇਹ ਹੁੰਦਾ ਸੀਗਾ ਕਿ ਜਦੋਂ ਮੁੰਡੇ ਦੀ ਬਰਾਤ ਲੈ ਕੇ ਜਾਂਦੇ ਸੀ ਮੁੰਡੇ ਵਾਲੇ, ਤਾਂ ਪਿੱਛੇ ਕੁਝ ਰਿਸ਼ਤੇਦਾਰ ਘਰ ਦੇ ਵਿੱਚ ਹੁੰਦੇ ਸੀ, ਔਰਤਾਂ ਰਹਿ ਜਾਂਦੀਆਂ ਸੀਗੀਆਂ।
ਹੂੰ ਹੂੰ
ਤਾਂ ਉਹ ਕਹਿ ਲਓ ਕਿ ਸਾਰੀਆਂ ਜਿਹੜੇ ਰਸਮਾਂ ਹੁੰਦੀਆਂ ਸੀ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਸੀ ਕਿ ਇਹ ਤੁਸੀਂ ਪੂਰੀਆਂ ਕਰਨੀਆਂ ਨੇ, ਤਾਂ ਉਹ ਪੂਰੇ ਚਾਅ ਦੇ ਨਾਲ ਅਤੇ ਪੂਰੇ ਸ਼ਰਧਾ ਦੇ ਨਾਲ ਉਹ ਨਿਭਾਉਂਦੀਆਂ ਹੁੰਦੀਆਂ ਸੀਗੀਆਂ ਕਿ ਛੱਜ ਤੋੜਨਾ।
ਹੂੰ ਹੂੰ
ਤੇ ਤਾਂ ਹੁਣ ਜਦੋਂ ਪਿੱਛੇ ਰਿਸ਼ਤੇਦਾਰ ਔਰਤਾਂ ਰਹਿ ਜਾਂਦੀਆਂ ਸੀ, ਤਾਂ ਜਦੋਂ ਇਹ ਰਸਮ ਨਿਭਾਉਂਦੀਆਂ ਹੁੰਦੀਆਂ ਸੀ ਛੱਜ ਤੋੜਨ ਦੀਆਂ, ਤਾਂ ਉਹਨਾਂ ਦੇ ਪਿੱਛੇ ਇੱਕ ਤਰਕ ਹੁੰਦਾ ਸੀ, ਇੱਕ ਕਾਰਨ ਹੁੰਦਾ ਸੀ, ਤੇ ਉਹ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਉਹਨੂੰ ਦੱਸਿਆ ਗਿਆ।
ਹੂੰ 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 ਹੂੰ
ਆਪਾਂ ਨੂੰ ਕਈ ਗੱਲਾਂ ਦੀ ਸਮਝ ਹੀ ਨਹੀਂ ਹੁੰਦੀ ਕਿ ਅਸੀਂ ਇਹ ਕਰ ਕਿਉਂ ਰਹੇ ਹਾਂ।
ਹੂੰ ਜੀ
ਵਿਆਹ ਦੇ ਵਿੱਚ ਆਪਾਂ ਰਸਮਾਂ ਨਿਭਾ ਰਹੇ ਹੁੰਦੇ ਹਾਂ, ਪਰ ਸਾਨੂੰ ਪਤਾ ਨਹੀਂ ਹੁੰਦਾ ਕਿ ਇਹਦਾ ਅਸਲ ਮਕਸਦ ਕੀ ਹੈ, ਇਹਦਾ ਸਾਡੀ ਜ਼ਿੰਦਗੀ ਦੇ ਨਾਲ ਕਿਵੇਂ ਜੁੜਿਆ ਹੋਇਆ ਕੋਈ ਪ੍ਰਭਾਵ ਹੈ।
ਹੂੰ ਜੇ ਨਾ ਆਪਾਂ ਗੁਰਸ਼ਰਨ, ਹਾਂ ਜੇ ਆਪਾਂ ਗੁਰਸ਼ਰਨ ਕਈ ਵਾਰ ਆਪਾਂ ਪੇਰੈਂਟਸ ਨੂੰ ਜਾਂ ਫਿਰ ਆਪਣੇ ਬਜ਼ੁਰਗਾਂ ਨੂੰ ਪੁੱਛ ਵੀ ਲੈਂਦੇ ਆ ਨਾ ਵੀ ਇਸ ਰਸਮ ਦਾ ਮਤਲਬ ਕੀ ਹੈ, ਜਾਂ ਫਿਰ ਅੱਜ ਕੱਲ੍ਹ ਆਪਾਂ ਜਵਾਕ ਵੈਸੇ ਹੀ ਪੁੱਛ ਲੈਂਦੇ ਆ ਕਿ ਕਿਉਂ ਇਸ ਚੀਜ਼ ਨੂੰ ਕਿਉਂ ਮਨਾਉਂਦੇ ਆ, ਕੀ ਹੈ ਨਾ, ਸਵਾਲ ਕਰਦੇ ਆ, ਤੇ ਉੱਥੇ ਕਹਿੰਦੇ ਆ ਕਿ ਲੈ ਪੁਰਾਣੇ ਸਾਡੇ ਕਰਦੇ ਸੀ, ਅਸੀਂ ਉਸੇ ਰੀਤ ਨੂੰ ਅੱਗੇ ਤੋਰ ਰਹੇ ਹਾਂ, ਪਰ ਪਤਾ ਉਹਨਾਂ ਨੂੰ ਵੀ ਨਹੀਂ ਹੁੰਦਾ ਕਿ ਕਾਰਨ ਕੀ ਹੈ।
ਹੂੰ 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 ਬਿਲਕੁਲ, ਉਸੇ ਰੀਤ ਨੂੰ। ਹਾਂ ਹਾਂ ਬਿਲਕੁਲ, ਬਹੁਤ ਘੱਟ ਲੋਕ ਹੀ ਇਹੀ ਜਿਹੀ ਗੱਲਾਂ ਜਿਹੜੀਆਂ ਹੁੰਦੀਆਂ ਨੇ ਗਰੁੱਪ ਦੇ ਵਿੱਚ ਬੈਠ ਕੇ ਸਾਂਝੀਆਂ ਕਰਦੇ ਨੇ।
ਹੂੰ
ਇਸੇ ਕਰਕੇ ਕਿਹਾ ਜਾਂਦਾ ਕਿ ਉਹਨਾਂ ਬਜ਼ੁਰਗਾਂ ਦਾ ਜਿਹੜਾ ਸਾਥ ਦਾ ਆਨੰਦ ਮਾਣਨਾ ਚਾਹੀਦਾ ਜਿਹੜੇ ਕਿ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਨੀਆਂ ਚਾਹੁੰਦੇ ਹੋਣ, ਜਿਹੜੇ ਤੁਹਾਨੂੰ ਆਪਣਾ ਵਿਰਸਾ ਦੇ ਕੇ ਜਾਣਾ ਚਾਹੁੰਦੇ ਹੋਣ।
ਹੂੰ ਜੀ
ਕਿਹਾ ਜਾਂਦਾ ਨਾ ਕਿ ਉਹ ਤਾਂ ਹੁਣ ਥੋੜੇ ਸਮੇਂ ਦੇ ਲਈ ਹੀ ਨੇ, ਪਰ ਜਿਹੜਾ ਕੁਝ ਉਹ ਆਪਣੇ ਅੰਦਰ ਲੈ ਕੇ ਬੈਠੇ ਨੇ, ਜੇ ਤੁਸੀਂ ਉਹਨੂੰ ਸਾਂਭ ਲਓਗੇ ਤਾਂ ਉਹ ਸਦੀਆਂ ਤੱਕ ਚੱਲੂਗਾ।
ਇਹ ਤਾਂ ਹੈ।
ਤਾਂ ਹੁਣ ਛੱਜ ਤੋੜਨ ਦੇ ਪਿੱਛੇ ਦੀ ਕਹਾਣੀਆਂ ਵੀ ਕੁਝ ਇਸੇ ਤਰ੍ਹਾਂ ਦੀਆਂ ਹੀ ਨੇ। ਇੱਕ ਤਾਂ ਇਹ ਜੁੜਿਆ ਹੋਇਆ ਹੈ ਕਿ ਜਦੋਂ ਮੁੰਡੇ ਦੇ ਘਰ ਛੱਜ ਤੋੜਿਆ ਜਾਂਦਾ ਤਾਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਰਹੀ ਹੈ, ਕਿ ਪੁਰਾਣੇ ਜਿਹੜੇ ਵੀ ਤੁਹਾਡੇ ਕੰਮਕਾਰ ਸੀ, ਕਰਮ ਸੀ, ਗੱਲਾਂ ਬਾਤਾਂ ਸੀ, ਦੁਨੀਆ ਤੇ ਜ਼ਿੰਦਗੀ ਜਿਹੜੀ ਤੁਹਾਡੀ ਚੱਲ ਰਹੀ ਸੀ, ਉਹ ਸਭ ਕੁਝ ਟੁੱਟ ਜਾਵੇ ਤੇ ਤੁਸੀਂ ਇੱਕ ਨਵੀਂ ਸ਼ੁਰੂਆਤ ਕਰੋ।
ਹੂੰ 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 ਜੀ।
ਇੱਕ ਤਾਂ ਇਹ ਕਾਰਨ ਮੰਨਿਆ ਜਾਂਦਾ ਹੈ ਕਿ ਵਿਆਹ ਵਾਲੇ ਦਿਨ ਜਦੋਂ ਬਰਾਤ ਚੜ੍ਹ ਗਈ, ਉਸ ਤੋਂ ਬਾਅਦ ਇਹ ਛੱਜ ਤੋੜਿਆ ਜਾਂਦਾ ਹੈ।
ਹੂੰ ਹੂੰ ਤਾਂ ਜੋ ਉਹਨੂੰ ਕੋਈ ਪ੍ਰੋਬਲਮ ਨਾ ਆਵੇ ਰਸਤੇ ਦੇ ਵਿੱਚ, ਉਹਦੀਆਂ ਰੁਕਾਵਟਾਂ ਟੁੱਟਣ।
ਪਰ ਤੁਸੀਂ ਬਿਲਕੁਲ ਖੁਸ਼ੀਆਂ ਖੁਸ਼ੀਆਂ ਹੋਣ, ਬਿਲਕੁਲ ਸਹੀ ਕਿਹਾ ਤੁਸੀਂ।
ਹੂੰ
ਤੇ ਪਰ ਹੁਣ ਜਿਹੜਾ ਤੁਸੀਂ ਦੱਸਿਆ ਕਿ ਵਿਆਹ ਵਾਲੇ ਦਿਨ ਕੁੜੀ ਦੇ ਘਰ ਹੀ ਛੱਜ ਤੋੜਨ ਲੱਗ ਪਏ ਨੇ, ਤਾਂ ਹੁਣ ਇਹਦੇ ਵਿੱਚ ਉਹਨਾਂ ਨੇ ਉਹ ਰਸਮ ਨੂੰ ਤਾਂ ਕਾਇਮ ਰੱਖਿਆ ਉਸੇ ਤਰ੍ਹਾਂ ਹੀ ਕਿ ਛੱਜ ਤੋੜੀ ਦਾ ਹੁੰਦਾ ਵਿਆਹ ਦੇ ਉੱਪਰ।
ਹੂੰ ਹੂੰ ਜੀ।
ਕਿਉਂ ਤੋੜੀ ਦਾ ਹੁੰਦਾ ਉਹ ਵੀ ਚਲੋ ਠੀਕ ਹੈ ਕਿ ਇੱਥੇ ਵੀ ਹੋਈ ਕੁਛ ਹੋਣਾ, ਪਰ ਕਿੱਥੇ ਤੋੜੀ ਦਾ ਹੁੰਦਾ, ਕਿਹੜੀਆਂ ਰਸਮਾਂ ਕਿੱਥੇ ਮਨਾਉਣੀਆਂ ਚਾਹੀਦੀਆਂ।
ਹੂੰ
ਸੋ ਹੁਣ ਸਭ ਕੁਝ ਇੰਨਾ ਕੁਝ ਮਿਕਸ ਅਪ ਹੋ ਚੁੱਕਿਆ ਕਿਉਂਕਿ ਸਾਰੇ ਲੋਕ ਜਦੋਂ ਇੱਕ ਜਗ੍ਹਾ ਇਕੱਠੇ ਹੋ ਗਏ ਤਾਂ ਉਹ ਰਸਮਾਂ ਵੀ ਫਿਰ ਉੱਥੇ ਹੀ ਮਨਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ ਜੀ। ਹੂੰ
ਮੈਨੂੰ ਇਹ ਲੱਗਦਾ ਪਹਿਲਾਂ ਹੁੰਦਾ ਸੀਗਾ ਕਿ ਦਸ ਦਸ ਦਿਨ ਵਿਆਹ ਚੱਲਣੇ ਨੇ ਤੇ ਉਹ ਸਾਰੇ ਰਿਸ਼ਤੇਦਾਰ ਫ੍ਰੀ ਵੀ ਹੁੰਦੇ ਸੀ, ਵਿਹਲੇ ਹੁੰਦੇ ਸੀ, ਕਹਿ ਲਵੋ ਕਿ ਔਰਤਾਂ ਘਰ ਦੇ ਵਿੱਚ ਹੀ ਹੁੰਦੀਆਂ ਸੀ, ਤੇ ਇੱਕ ਸਮਾਂ ਕੱਢਿਆ ਹੁੰਦਾ ਸੀ ਕਿ ਅਸੀਂ ਇੰਨੇ ਤੋਂ ਇੰਨਾ ਪੈਂਡਾ ਤੁਰ ਕੇ ਜਾਣਾ, ਦਸ ਦਿਨ ਸਾਨੂੰ ਉੱਥੇ ਲੱਗਣੇ ਨੇ, ਬਾਕੀ ਸਾਰੇ ਕੰਮਕਾਰ ਆਪਣੇ ਉਹ ਨਿਬੇੜ ਕੇ ਆਉਂਦੇ ਹੁੰਦੇ ਸੀਗੇ ਪਹਿਲਾਂ ਹੀ।
ਹੂੰ ਜੀ। ਹੂੰ ਜੀ।
ਤੇ ਉਹਨਾਂ ਦਿਨਾਂ ਦੇ ਵਿੱਚ ਹੀ ਵਿਆਹ ਰੱਖਿਆ ਜਾਂਦਾ ਸੀ ਜਦੋਂ ਖੇਤੀ ਦਾ, ਵਾਢੀ ਦਾ ਕੰਮ ਨਹੀਂ ਹੁੰਦਾ ਸੀਗਾ, ਔਰ ਉਸ ਸਮੇਂ ਤੇ ਖਾਸ ਤੌਰ ਤੇ ਲੋਕ ਸਿਰਫ ਖੇਤੀ ਹੀ ਕਰਦੇ ਹੁੰਦੇ ਸੀ, ਬਹੁਤ ਘੱਟ ਲੋਕਾਂ ਦੇ ਕੋਲ ਨੌਕਰੀਆਂ ਹੁੰਦੀਆਂ ਸੀ, ਉਸ ਹਿਸਾਬ ਨਾਲ ਵਿਆਹਾਂ ਦੀ ਤਰੀਕਾਂ ਰੱਖੀਆਂ ਜਾਂਦੀਆਂ ਸੀ ਤੇ ਦਸ ਦਸ ਦਿਨ ਉਹ ਵਿਆਹ ਚੱਲਦੇ ਸੀ।
ਹੂੰ ਹੂੰ ਜੀ। ਹੂੰ
ਇਸ ਕਰਕੇ ਦਿਨ ਮਿੱਥੇ ਹੁੰਦੇ ਸੀ ਕਿ ਸ਼ੁਰੂ ਇੱਥੋਂ ਕਰਾਂਗੇ ਰਸਮਾਂ ਤੇ ਇੱਥੇ ਐਂਡ ਕਰਦੇ ਕਰਦੇ ਆਖਰੀ ਇਹ ਰਸਮਾਂ ਹੋਣਗੀਆਂ।
ਹੂੰ
ਹੁਣ ਸਿਰਫ ਇੱਕ ਦਿਨ ਹੈ ਹਰੇਕ ਕੋਲ ਪ੍ਰਦੀਪ, ਸੋਚ ਕੇ ਦੇਖੋ, ਉਹਦੇ ਵਿੱਚ ਹੀ ਤੁਸੀਂ ਰਾਤ ਨੂੰ ਆਉਂਦੇ ਹੋ, ਲੇਡੀ ਸੰਗੀਤ ਹੋ ਗਿਆ ਜੀ, ਸਵੇਰੇ ਹਫੜਾ ਦਫੜੀ ਦੇ ਵਿੱਚ ਉੱਠੇ ਤਿਆਰ ਹੋ ਗਏ ਜੀ, ਸਵੇਰ ਦੀਆਂ ਰਸਮਾਂ ਹੋ ਗਈਆਂ ਜੀ, ਦੀਵਾ ਜਗਾਤਾ ਜੀ, ਘੜਾ ਭੰਨਤਾ ਜੀ, ਮਾਮਿਆਂ ਨੇ ਨਵਾਤਾ ਜੀ, ਤਿਆਰ ਹੋ ਗਏ ਜੀ, ਪੈਲਸ 'ਚ ਪਹੁੰਚ ਗਏ ਜੀ, ਠੀਕ ਹੈ।
ਜੀ। ਹੂੰ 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 ਜੀ।
ਤੇ ਕੁੜੀ ਵਾਲਿਆਂ ਦੇ ਕੋਲ ਵੀ ਓਨਾ ਕੁ ਸਮਾਂ।
ਹੂੰ
ਅੱਜ ਕੱਲ੍ਹ ਤਾਂ ਆਪਾਂ ਦੇਖਦੇ ਹਾਂ ਕਿ ਮੁੰਡੇ ਕੁੜੀਆਂ ਹੀ ਬਾਹਰੋਂ ਆ ਕੇ ਵਿਆਹ ਕਰਵਾ ਰਹੇ ਨੇ, ਉਹਨਾਂ ਦੇ ਕੋਲ ਤਾਂ ਹੋਰ ਘੱਟ ਸਮਾਂ ਹੁੰਦਾ।
ਬਿਲਕੁਲ। ਉਧਰ ਵਿਆਹ ਰੱਖਿਆ ਹੁੰਦਾ ਹੈ, ਉਧਰ ਕਹਿੰਦੇ ਕਿ ਮੇਲ ਵਾਲੇ ਦਿਨ ਕੁੜੀ ਦਾ ਮੁੰਡਾ ਬਾਹਰੋਂ ਆਇਆ, ਕਿੰਨਾ ਸਮਾਂ ਹੋ ਗਿਆ।
ਬਿਲਕੁਲ, ਕਿੱਥੇ ਤਾਂ ਪਹਿਲਾਂ ਇਹ ਕਰ ਦਿੱਤਾ ਜਾਂਦਾ ਸੀ, ਮਹੀਨਾ ਮਹੀਨਾ ਪਹਿਲਾਂ ਬੰਨ ਲਗਾ ਦਿੱਤਾ ਜਾਂਦਾ ਸੀ ਕਿ ਜਿਹਦਾ ਵਿਆਹ ਹੈ ਉਹ ਘਰੋਂ ਬਾਹਰ ਨਹੀਂ ਜਾਣਗੇ।
ਹੂੰ ਘਰੋਂ ਬਾਹਰ ਹੀ ਨਹੀਂ ਨਿਕਲਣਾ। ਹਾਂ।
ਹੁਣ ਇਹ ਆਂਦੇ ਹੀ ਬਾਹਰੋਂ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਹੋਰ ਤੁਹਾਨੂੰ ਕੀ ਜਾਣਕਾਰੀ ਹੈ ਇਸ ਦੇ ਬਾਬਤ ਕਿ ਕਿਉਂ ਛੱਜ ਤੋੜਿਆ ਜਾਂਦਾ? ਜਿਵੇਂ ਇੱਕ ਰੀਤ ਇਹ ਹੋ ਗਈ ਕਿ ਪੁਰਾਣੇ ਜਿਹੜੇ ਤੁਹਾਡੇ ਕੰਮ ਕਰਨੇ ਉਹ ਟੁੱਟ ਜਾਣ ਤੇ ਅੱਗੇ ਸਫਲਤਾ ਹੋਵੇ।
ਹੂੰ ਜੀ ਗੁਰਸ਼ਰਨ, ਇਹ ਵੀ ਸੁਣਨ ਦੇ ਵਿੱਚ ਆਉਂਦਾ ਹੈ ਕਿ ਜਦੋਂ ਨਾ ਨਾਨਕਾ ਮੇਲ ਜਿਹੜਾ ਹਨਾ ਅਹ, ਘਰੇ ਆਉਂਦਾ ਸੀਗਾ ਕੁੜੀ ਦੇ, ਤਾਂ ਉੱਥੇ ਛੱਜ ਭਰ ਜਿਹੜਾ ਗਹਿਣਿਆਂ ਦਾ ਲੈ ਕੇ ਜਾਂ ਫਿਰ ਹੋਰ ਸਮਾਨ ਦਾ ਲੈ ਕੇ ਆਉਂਦਾ ਸੀਗਾ।
ਜੀ,
ਉਸ ਵਿਆਹ ਦੇ ਵਿੱਚ ਆਪਣੀ ਕੁੜੀ ਨੂੰ ਵੀ ਪਾਉਂਦੇ ਸੀ ਗਹਿਣਾ ਗੱਟਾ, ਜਾਂ ਫਿਰ ਉਸ ਅੱਗੇ ਆਪਣੀ ਦੋਹਤਾ ਹੀ ਲਗਾ ਲਓ ਹਨਾ, ਦੋਹਤੇ ਵਾਸਤੇ ਵੀ ਜਿਹੜਾ ਉਹਦੀ ਵਹੁਟੀ ਵਾਸਤੇ ਮਤਲਬ ਹਾਰ ਸ਼ਿੰਗਾਰ ਕੁਛ ਵੀ ਜਿਹੜੀਆਂ ਰੀਤਾਂ ਨੇ ਉਹ ਲੈ ਕੇ ਆਉਂਦੇ ਸੀਗੇ।
ਹੂੰ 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 ਲੈ ਕੇ ਆਉਂਦੇ ਜੀ।
ਤੇ ਕਿਹਾ ਜਾਂਦਾ ਸੀਗਾ ਕਿ ਜਿਵੇਂ ਅਹ, ਕੁੜੀ ਦੇ ਘਰੋਂ ਆਪਾਂ ਪਾਣੀ ਦਾ ਗਲਾਸ ਵੀ ਨਹੀਂ ਪੀਂਦੇ ਹਨਾ, ਪੇਕੇ ਘਰ ਆਪਾਂ ਕਹਿ ਦਿੰਦੇ ਹਾਂ ਕਿ ਪੇਕੇ ਘਰ ਜਿਹੜਾ ਕੁੜੀ ਦੇ ਘਰੋਂ ਸਹੁਰੇ ਪਰਿਵਾਰ ਤੋਂ ਵੀ ਕੋਈ ਪਾਣੀ ਦਾ ਗਲਾਸ ਵੀ ਨਹੀਂ ਪੀਂਦਾ ਜਾਂ ਫਿਰ ਉੱਥੋਂ ਕੋਈ ਚੀਜ਼ ਨਹੀਂ ਲੈ ਕੇ ਜਾਂਦੀ। ਵੀ ਇਸ ਲਈ ਜੇ ਅਸੀਂ ਛੱਜ ਨੂੰ ਵਾਪਸ ਲੈ ਕੇ ਜਾਵਾਂਗੇ ਤਾਂ ਉਹ ਛੱਜ ਸਾਡੇ ਵਰਤੋਂ ਦੇ ਵਿੱਚ ਹੈ ਨਹੀਂ ਜਾਂ ਫਿਰ ਅਸ਼ੁਭ ਮੰਨਿਆ ਜਾਂਦਾ ਸੀਗਾ ਉਸ ਨੂੰ।
ਹੂੰ
ਕਹਿੰਦੇ ਇਸ ਦੇ ਲਈ ਵੀ ਫਿਰ ਮਾਮੀ ਛੱਜ ਉਸ ਨੂੰ ਉੱਥੇ ਹੀ ਤੋੜ ਦਿੰਦੀ ਸੀਗੀ। ਇਹ ਇਸ ਦੇ ਪਿੱਛੇ ਦੱਸਿਆ ਜਾਂਦਾ ਹੈ ਕਿ ਵੀ ਛੱਜ ਨੂੰ ਮਾਮੀ ਉਸੇ ਘਰ ਤੋੜ ਦਿੰਦੀ ਸੀਗੀ ਆਪਣੀ ਕੁੜੀ ਦੇ ਘਰ, ਚਾਹੇ ਉਸ ਟਾਈਮ ਮੰਨ ਲੈ ਕਿ ਜ਼ਿਆਦਾ ਨਹੀਂ ਉਹਨੂੰ ਤੋੜਿਆ ਜਾਂਦਾ ਸੀਗਾ, ਕਿਉਂਕਿ ਹੁਣ ਤਾਂ ਛੱਜ ਦੀ ਇੱਕ ਇੱਕ ਤਿੱਲੀ ਕਰ ਦਿੰਦੇ ਆ।
ਹੂੰ। ਹਾਂ, ਤਿੱਲਾ ਬਾਹਰ ਕੱਢ ਦਿੱਤਾ ਜਾਂਦਾ। ਹੁਣ ਤਾਂ ਮਕਸਦ ਇਹ ਹੁੰਦਾ ਕਿ ਬਸ ਇਹਨੂੰ ਖਿਲਾਰ ਦਿਓ, ਇਹਨੂੰ ਤੋੜ ਦਿਓ।
ਹੂੰ ਜੀ।
ਉਦੋਂ ਤੋੜਨ ਦਾ ਮਹੱਤਵ ਅਤੇ ਕਾਰਨ ਕੁਝ ਹੋਰ ਹੁੰਦਾ ਸੀ, ਤਰੀਕਾ ਕੁਝ ਹੋਰ ਹੁੰਦਾ ਸੀ, ਪਰ ਹੁਣ ਉਹ ਸਾਰਾ ਕੁਝ ਬਦਲ ਗਿਆ।
ਹੂੰ ਤਰੀਕਾ ਹੋਰ ਸੀ।
ਹੁਣ ਐਂਟਰਟੇਨਮੈਂਟ ਦੇ ਲਈ ਛੱਜ ਨੂੰ ਤੋੜਿਆ ਜਾ ਰਿਹਾ ਹੁੰਦਾ ਤੇ ਬਿਨਾਂ ਇਹ ਜਾਣੇ ਕਈ ਵਾਰ ਕਿ ਆਖਿਰਕਾਰ ਇਸ ਦੇ ਪਿੱਛੇ ਦਾ ਜਿਹੜਾ ਕਾਰਨ ਹੈ ਉਹ ਕੀ ਹੈ।
ਹਾਂ। ਹੂੰ ਇਹੀ ਹੈ ਕਿ ਹੁਣ ਜਿਹੜੇ ਆ ਅੱਜ ਆਪਾਂ ਦੇਖੀਏ ਜੇ ਕੁੜੀਆਂ ਦੇ ਘਰੋਂ ਆਪਾਂ ਬਹੁਤ ਸਾਰੀਆਂ ਖਬਰਾਂ ਏਦਾਂ ਸੁਣਦੇ ਹਾਂ ਕਿ ਜਿਹੜਾ ਸਮਾਜ ਬਦਲ ਚੁੱਕਿਆ, ਅਗਲਾ ਕਹਿੰਦਾ ਕਿ ਵੀ ਜਵਾਈ ਤੋਂ ਅਸੀਂ ਇਹ ਚੀਜ਼ ਲੈਣੀ ਆ, ਹਨਾ, ਤੇ ਮਤਲਬ ਕਿ ਕੁੜੀ ਦੇ ਘਰ ਨੂੰ ਹੀ ਪੇਕੇ ਘਰ ਖਾਣ ਲੱਗ ਜਾਂਦੇ ਆ।
ਹੂੰ।
ਬਹੁਤ ਚੀਜ਼ਾਂ ਦੇ ਵਿੱਚ ਆਪਾਂ ਸਮਾਜ ਦੇ ਵਿੱਚ ਅਜਿਹੀਆਂ ਸੁਣਦੇ ਆ, ਪਰ ਕਦੋਂ ਕਦੇ ਸਮਾਂ ਸੀਗਾ ਕਿ ਕੁੜੀ ਦੇ ਘਰ ਦਾ ਜਿਹੜਾ ਸਹੁਰੇ ਘਰ ਦਾ ਕੋਈ ਪਾਣੀ ਦਾ ਗਲਾਸ ਵੀ ਨਹੀਂ ਪੀਂਦਾ ਹੁੰਦਾ ਸੀ।
ਹੂੰ। ਇਹ ਸਾਰਾ ਕੁਝ ਪ੍ਰਦੀਪ ਇਸ ਕਰਕੇ ਹੋ ਗਿਆ ਕਿ ਇਹ ਸਿਰਫ ਆਪਾਂ ਇਹਨਾਂ ਨੂੰ ਗੱਲਾਂ ਦੇ ਤੌਰ ਤੇ ਲਿਆ ਔਰ ਲੈਣਾ ਵੀ ਚਾਹੀਦਾ ਸੀਗਾ।
ਹੂੰ ਹੂੰ
ਕੁਝ ਰੀਤਾਂ, ਕੁਝ ਰਿਵਾਜ, ਕੁਝ ਜਿਹੜੇ ਪਾਬੰਦੀਆਂ ਲਾਈਆਂ ਹੋਈਆਂ ਸੀ, ਉਹ ਇਹੋ ਜਿਹੀਆਂ ਸੀ ਜਿਨ੍ਹਾਂ ਦਾ ਟੁੱਟਣਾ ਜ਼ਰੂਰੀ ਸੀ, ਪਰ ਕੁਝ ਇਹੋ ਜਿਹੀਆਂ ਸੀ ਜਿਨ੍ਹਾਂ ਨੂੰ ਮੰਨਣਾ ਤੇ ਉਹਨਾਂ ਦਾ ਬਰਕਰਾਰ ਰਹਿਣਾ ਜ਼ਰੂਰੀ ਸੀ।
ਹੂੰ ਜੀ। ਹੂੰ
ਹੁਣ ਉਹ ਸਭ ਕੁਝ ਇੰਨਾ ਕੁਝ ਰਲਗੱਡ ਹੋ ਚੁੱਕਿਆ, ਇੰਨਾ ਕੁਝ ਮਿਕਸ ਹੋ ਚੁੱਕਿਆ ਕਿ ਸਾਨੂੰ ਅਸਲ ਅਤੇ ਨਕਲ ਅਤੇ ਇਹਦੇ ਪਿੱਛੇ ਦਾ ਕਾਰਨ ਕੀ, ਉਹ ਸਭ ਕੁਝ ਸਮਝ ਹੀ ਨਹੀਂ ਆਉਂਦਾ।
ਹੂੰ ਹੂੰ
ਜਿਵੇਂ ਕਹਿੰਦੇ ਨੇ ਨਾ, ਤੁਸੀਂ ਇੱਕ ਗੱਲ ਨੂੰ ਲੈ ਕੇ ਜੇ ਕੁਝ ਸਰਚ ਕਰਨਾ ਸ਼ੁਰੂ ਕਰੋਗੇ, ਉਹਦੇ ਦਸ ਆਨਸਰ ਤੁਹਾਨੂੰ ਮਿਲਣਗੇ।
ਹੂੰ ਹੂੰ ਬਿਲਕੁਲ।
ਹੁਣ ਤੁਸੀਂ ਕਿਹੜਾ ਅਪਣਾਉਣਾ ਹੈ ਤੁਹਾਡੇ ਤੇ ਹੈ।
ਕਈ ਵਾਰ ਤਾਂ ਆਪਾਂ ਨੂੰ ਸੱਚਾਈ ਵੀ ਨਹੀਂ ਪਤਾ ਹੁੰਦਾ ਵੀ ਇਹਦੇ ਪਿੱਛੇ ਸੱਚਾਈ ਕੀ ਹੈ।
ਸੱਚਾਈ, ਬਿਲਕੁਲ।
ਹਰੇਕ ਆਪਣੇ ਆਪਣੇ ਤਰੀਕੇ ਨਾਲ ਗੱਲ ਦੱਸਦਾ ਹੈ ਨਾ।
ਹੂੰ।
ਉੱਥੇ ਜੇ ਹੁਣ ਆਪਾਂ ਛੱਜ ਦੇ ਮਹੱਤਵ ਦੀ ਗੱਲ ਕਰ ਰਹੇ ਹਾਂ, ਜਿੱਥੇ ਵਿਆਹਾਂ ਦੇ ਵਿੱਚ ਇਹਦੀ ਸ਼ਾਨ ਹੈ, ਉੱਥੇ ਹੀ ਕੰਮਕਾਜ ਦੇ ਵਿੱਚ ਵੀ ਸ਼ਾਨ ਹੈ। ਤੁਸੀਂ ਦੇਖਿਆ ਕਿ ਆਪਣੇ ਘਰਾਂ ਦੇ ਵਿੱਚ ਜੇ ਛੱਜ ਨਾ ਹੋਵੇ ਤਾਂ ਆਪਾਂ ਪੀਣਾ ਨਹੀਂ ਕਰ ਸਕਦੇ, ਹਨਾ।
ਜੀ। ਹਾਂ।
ਤੇ ਦੂਸਰੇ ਪਾਸੇ ਹੀ ਖੇਤ ਦੇ ਵਿੱਚ ਵੀ ਜਿਹੜਾ ਕਈ ਵਾਰ ਕਹਿੰਦੇ ਵਰਤੋਂ ਦੇ ਵਿੱਚ ਆਉਂਦਾ ਆ, ਜਿਵੇਂ ਮੰਨ ਲਓ ਕਿ ਕੋਈ ਚੀਜ਼ ਛੰਡਣੀ ਆ ਜਾਂ ਫਿਰ ਬੀਜ ਸਾਫ਼ ਕਰਨਾ ਹੈ ਨਾ, ਤੇ ਉੱਥੇ ਵੀ ਇਸ ਦੀ ਜਿਹੜੀ ਆ ਵਰਤੋਂ ਬਹੁਤ ਜ਼ਿਆਦਾ ਲਾਜ਼ਮੀ ਹੈ।
ਹੂੰ। ਹੂੰ। ਬਿਲਕੁਲ, ਪਰ ਹੁਣ ਬਹੁਤ ਘੱਟ ਰਹਿ ਗਈਆਂ ਨੇ ਕਿ ਆਪਾਂ ਕਿਸੇ ਕਿਸੇ ਘਰ ਦੇ ਵਿੱਚ ਹੀ ਦੇਖਦੇ ਹਾਂ।
ਹੂੰ
ਪਹਿਲਾਂ ਤਾਂ ਇਹਨਾਂ ਨੂੰ ਅ, ਸਜਾਵਟ ਦੇ ਤੌਰ ਤੇ ਵੀ ਰੱਖਿਆ ਜਾਂਦਾ ਸੀ, ਘਰਾਂ ਦੇ ਵਿੱਚ ਜਗ੍ਹਾ ਜਗ੍ਹਾ ਟੰਗਿਆ ਜਾਂਦਾ ਹੁੰਦਾ ਸੀ।
ਹੂੰ ਜੀ।
ਹੁਣ ਜੇ ਆਪਾਂ ਦੇਖੀਏ ਤਾਂ ਕਿਤੇ ਕੋਈ ਥੀਮ ਤਿਆਰ ਕੀਤਾ ਜਾਂਦਾ ਹੁੰਦਾ ਵਿਆਹ ਦਾ, ਕਹਿੰਦੇ ਨੇ ਕਿ ਲੇਡੀ ਸੰਗੀਤ ਤੇ ਹਲਦੀ ਦੀ ਰਸਮ ਹੈ ਜੀ, ਉੱਥੇ ਛੱਜ ਸਜਾਏ ਹੁੰਦੇ ਨੇ ਜਾਂ ਛਤਰੀਆਂ ਨਾਲ ਲਗਾ ਦਿੱਤੀਆਂ ਜਾਂਦੀਆਂ ਨੇ।
ਹੂੰ ਹੂੰ
ਹੁਣ ਉਸ ਤਰੀਕੇ ਦੇ ਨਾਲ ਇਹਦੀ ਵਰਤੋਂ ਹੋਣ ਲੱਗ ਗਈ ਹੈ, ਪਰ ਜਿਹੜਾ ਅਸਲ ਸੀ ਇਹਦਾ ਕਿ ਅਸੀਂ ਇਹਦੇ ਵਿੱਚ ਆਪਣਾ, ਜਿਵੇਂ ਤੁਸੀਂ ਦੱਸਿਆ, ਛੰਡਦੇ ਸੀਗੇ ਕਣਕ ਨੂੰ, ਹਨਾ।
ਹੂੰ ਹੂੰ ਜੇ ਆਪਾਂ ਕਣਕ ਛੰਡਤੀ ਜਾਂ ਫਿਰ ਕੋਈ ਹੋਰ ਬੀਜ ਵਾਲੀ ਚੀਜ਼ ਹੁੰਦੀ ਹੈ ਨਾ, ਆਪਾਂ ਛੰਡ ਕੇ ਉਹਦੇ ਵਿੱਚੋਂ ਕਵਾੜ ਕੱਢ ਲੈਂਦੇ ਹਾਂ, ਜਾਂ ਫਿਰ ਚੌਲ ਹੋ ਗਏ, ਜੇ ਉਹਦੇ ਵਿੱਚੋਂ ਜੀਰੀ ਦੇ ਪੱਤੇ ਜੇ ਕੱਢਣੇ ਹੁੰਦੇ ਆ, ਉਸ ਤਰੀਕੇ ਨਾਲ ਵੀ ਆਪਾਂ ਛੰਡ ਕੇ ਜਿਹੜੀ ਇਸਦੀ ਵਰਤੋਂ ਕਰ ਸਕਦੇ ਹਾਂ।
ਹੂੰ। ਜੀ ਬਿਲਕੁਲ।
ਇਸੇ ਤਰ੍ਹਾਂ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਦਾ ਨਾ ਮਹੱਤਵ ਅੱਜ ਵੀ ਸਾਡੀ ਜ਼ਿੰਦਗੀ ਦੇ ਵਿੱਚ ਹੈਗਾ ਏ ਤੇ ਸਾਡੀ ਜ਼ਿੰਦਗੀ ਨਾ ਕਿਤੇ ਨਾ ਕਿਤੇ ਨਾ ਚੀਜ਼ਾਂ ਬਿਨਾਂ ਆਪਾਂ ਅਧੂਰੀ ਵੀ ਸਮਝਦੇ ਹਾਂ।
ਹੂੰ
ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਜਿਵੇਂ ਹੁਣ ਕੋਈ ਥੀਮ ਤਿਆਰ ਕਰਨੀ ਆ, ਉੱਥੇ ਜੇ ਛੱਜ ਨਾ ਦਿਖੇ ਤਾਂ ਆਪਾਂ ਕਹਿੰਦੇ ਕਿ ਨਹੀਂ ਕਿਸੇ ਚੀਜ਼ ਦੀ ਕਮੀ ਆ।
ਹੂੰ ਕਮੀ ਲੱਗਦੀ ਹੈ।
ਬੇਸ਼ੱਕ ਆਪਾਂ ਸਮੇਂ ਦੀ ਰਫ਼ਤਾਰ ਨਾਲ ਇਹ ਕਹਿ ਰਹੇ ਹਾਂ ਕਿ ਇਹ ਚੀਜ਼ਾਂ ਅੱਜ ਘਟ ਗਈਆਂ ਨੇ, ਪਰ ਜਦੋਂ ਕੋਈ ਥੀਮ ਤਿਆਰ ਕਰਨੀ ਆ ਜਾਂ ਫਿਰ ਕਿਸੇ ਘਰੇ ਵਿਆਹ ਆ ਹਨਾ, ਬੇਸ਼ੱਕ ਵਿਆਹ ਅਗਲੇ ਨੇ ਹਾਈ ਫਾਈ ਉਹਦੇ ਨਾਲ ਕਰਨਾ, ਪਰ ਜੇ ਛੱਜ ਨਾ ਤੋੜਿਆ ਜਾਵੇ ਉਹਨਾਂ ਨੇ ਕਹਿਣਾ ਓਹੋ ਵੀ ਹੁਣ ਤਾਂ ਵਿਆਹ ਹੀ ਅਧੂਰਾ ਹੈ ਹਨਾ।
ਹੂੰ ਹੂੰ ਅਧੂਰਾ ਰਹਿ ਗਿਆ ਜੀ। ਹੂੰ
ਜਿਵੇਂ ਹੁਣ ਆਪਾਂ ਕਹਿੰਦੇ ਕਿ ਪਿੰਡਾਂ ਦੇ ਵਿੱਚ ਮੈਨੂੰ ਲੱਗਦਾ ਜ਼ਿਆਦਾ ਅੱਜ ਵੀ ਜਿਹੜੀ ਇਹ ਚੀਜ਼ ਹੈਗੀ ਆ ਕਿ ਕਿਸੇ ਨੇ ਕਣਕ ਛੰਡਣੀ ਆ, ਪੀਣੇ ਦੇ ਲਈ ਤਿਆਰ ਕਰਨੀ ਆ ਜਾਂ ਹੋਰ ਚੀਜ਼ ਛੰਡਣੀ ਆ ਨਾ, ਤਾਂ ਉਸ ਛੱਜ ਦੀ ਹੀ ਜ਼ਿਆਦਾ ਵਰਤੋਂ ਹੁੰਦੀ ਆ।
ਹੂੰ ਵਰਤੋਂ ਹੁੰਦੀ ਹੈ ਜੀ, ਬਿਲਕੁਲ।
ਜਿਵੇਂ ਹੁਣ ਆਪਾਂ ਸਮੇਂ ਦੀ ਰਫ਼ਤਾਰ ਨਾਲ ਬਦਲਦੇ ਜਾ ਰਹੇ ਹਾਂ ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਰਸਮਾਂ ਨੇ ਕਿਤੇ ਨਾ ਕਿਤੇ ਜਿਵੇਂ ਹੁਣ ਸਮੇਂ ਦੀ ਮੁਤਾਬਕ ਚੇਂਜ ਹੋ ਰਹੀਆਂ ਨੇ, ਪਰ ਕਿਤੇ ਅਲੋਪ ਨਾ ਹੋ ਜਾਣ ਹਨਾ।
ਹੂੰ
ਤੇ ਇਸ ਚੀਜ਼ ਦਾ ਵੀ ਜਿਹੜਾ ਆਪਾਂ ਨੂੰ ਚਿੰਤਾ ਖਾਂਦੀ ਹੈ, ਕਿਉਂਕਿ ਆਪਾਂ ਆਪਣੇ ਸਮੇਂ ਦੇ ਵਿੱਚ ਜੇ ਬਚਪਨ ਦੀ ਗੱਲ ਕਰੀਏ ਤਾਂ ਹੌਲੀ ਹੌਲੀ ਇਹਨਾਂ ਦੇ ਵਿੱਚ ਬਹੁਤ ਵੱਡਾ ਬਦਲਾਅ ਵੇਖਿਆ ਆ।
ਬਦਲਾਵ ਆਇਆ, ਬਿਲਕੁਲ
ਸੋ ਹੋਰ ਕਿਸੇ ਵਿਸ਼ੇ ਤੇ ਗੱਲ ਕਰਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ।
ਜੀ।
ਅੱਜ ਅਸੀਂ ਛੱਜ ਦੇ ਬਾਰੇ ਗੱਲ ਕੀਤੀ ਹੈ, ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਫਿਰ ਹਾਜ਼ਰ ਹੋਵਾਂਗੇ ਹੋਰ ਕੋਈ ਸੱਭਿਆਚਾਰਕ ਟੌਪਿਕ ਲੈ ਕੇ, ਤੇ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।